ਧੱਕੇਸ਼ਾਹੀ ਨਾਲ ਰੂਸ-ਯੂਕਰੇਨ ਜੰਗ ਵਿੱਚ ਭੇਜੇ ਜਾਣ ਵਾਲੇ ਨੌਜਵਾਨਾਂ ਵਿੱਚੋਂ ਬਲਾਚੌਰ ਇਲਾਕੇ ਦੇ ਪਿੰਡ ਗਰਲੋਂ ਬੇਟ ਦਾ ਨਰੈਣ ਸਿੰਘ ਪੁੱਤਰ ਗੁਰਬੰਤ ਸਿੰਘ ਵੀ ਸ਼ਾਮਿਲ ਹੈ। ਪਿਤਾ ਗੁਰਬੰਤ ਸਿੰਘ ਤੇ ਮਾਤਾ ਗੁਰਮੀਤ ਕੌਰ ਨੇ ਜਜ਼ਬਾਤੀ ਹੁੰਦਿਆਂ ਦੱਸਿਆ ਕਿ ਨਵਾਂ ਸਾਲ ਤੋਂ ਕੁਝ ਦਿਨ ਪਹਿਲਾਂ ਨਰੈਣ ਸਿੰਘ ਆਪਣੇ ਦੋਸਤਾਂ ਨਾਲ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ। ਇਸ ਸੰਬੰਧੀ ਜਦੋਂ ਉਹਨੂੰ ਪੁੱਛਿਆ ਕਿ ਕਿਸ ਏਜੰਟ ਨਾਲ ਕਿੰਨੇ ਰੁਪਏ ਖਰਚ ਕੀਤੇ ਗਏ, ਤਾਂ ਉਹਨੇ ਦੱਸਿਆ ਹੈ ਕਿ ਇਸ ਬਾਰੇ ਜਾਣਕਾਰੀ ਨਹੀਂ ਹੈ ਅਤੇ ਸਾਡੇ ਤੋਂ ਸਿਰਫ 6000 ਰੁਪਏ ਲੈ ਕੇ ਗਿਆ ਸੀ। ਉਹਨੇ ਦੱਸਿਆ ਹੈ ਕਿ ਅਕਤੂਬਰ 2023 ਵਿੱਚ ਪਹਿਲਾਂ ਵੀ 15 ਦਿਨਾਂ ਲਈ ਨਰੈਣ ਟੂਰਿਸਟ ਵੀਜ਼ੇ ਤੇ ਜਾ ਚੁੱਕਿਆ ਹੈ। ਉਹਨਾਂ ਨੂੰ ਨਰੈਣ ਦੱਸਦਾ ਸੀ ਕਿ ਉਸ ਦੇ ਦੋਸਤ ਰਲ ਮਿਲ ਕੇ ਖਰਚਾ ਕਰਕੇ ਜਾ ਰਹੇ ਹਨ। ਉਹਨੇ ਦੱਸਿਆ ਕਿ ਪਿਛਲੇ ਸ਼ਨੀਵਾਰ ਨੂੰ ਨਰੈਣ ਸਿੰਘ ਦਾ ਫੋਨ ਆਇਆ ਤੇ ਉਹ ਬਹੁਤ ਡਰਿਆ ਹੋਇਆ ਸੀ ਅਤੇ ਦੱਸਿਆ ਕਿ ਸਾਨੂੰ ਪਹਿਲਾਂ ਬਹੁਤ ਤੰਗ ਕੀਤਾ ਤੇ ਬਾਅਦ ਵਿੱਚ ਉਹਨਾਂ ਨੂੰ ਫੌਜ ਦੇ ਹਵਾਲੇ ਕਰ ਦਿੱਤਾ ਤੇ ਧੱਕੇ ਨਾਲ ਫੌਜ ਦੀ ਸਿਖਲਾਈ ਦਿੱਤੀ ਅਤੇ ਸਾਨੂੰ ਰੂਸ-ਯੂਕਰੇਨ ਜੰਗ ਵਿੱਚ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਮਾਪਿਆਂ ਮੁਤਾਬਕ ਨਰੈਣ ਹਾੜੇ ਕੱਢ ਰਿਹਾ ਸੀ ਕਿ ਉਸ ਨੂੰ ਬਚਾ ਲਿਆ ਜਾਵੇ। ਛੋਟੇ ਭਰਾ ਲਖਵਿੰਦਰ ਸਿੰਘ ਅਤੇ ਹੋਰਨਾਂ ਨੇ ਦੱਸਿਆ ਕਿ ਨਰੈਣ ਬਹੁਤ ਮਿਲਾਪੜੇ ਸੁਭਾਅ ਵਾਲਾ ਲੜਕਾ ਹੈ। ਉਹਨਾਂ ਦੱਸਿਆ ਹੈ ਕਿ ਇੱਕ ਵੀਡੀਓ ਜਿਸ ਵਿੱਚ ਉਹਨਾਂ ਦੇ ਨਰੈਣ ਸਮੇਤ ਸੱਤ ਨੌਜਵਾਨ ਗੁਹਾਰ ਲਾ ਰਹੇ ਹਨ ਕਿ ਸਾਨੂੰ ਟੂਰਿਸਟ ਵੀਜ਼ੇ ਤੇ ਲੈ ਕੇ ਬੈਲਾਰੂਸ ਵਗੈਰਾ ਲੈ ਗਏ ਅਤੇ ਬਾਅਦ ਵਿੱਚ ਸਾਨੂੰ ਪੁਲਿਸ ਨੇ ਫੜ ਲਿਆ ਤੇ ਆਖ ਰਹੇ ਹਨ ਕਿ ਉਹਨਾਂ ਨੂੰ ਸਿਰਫ ਹੈਲਪਰ ਦੇ ਤੌਰ ਤੇ ਇੱਕ ਸਾਲ ਫੌਜ ਵਿੱਚ ਕੰਮ ਕਰਨਾ ਪਵੇਗਾ। ਇੰਨਾ ਹੀ ਨਹੀਂ ਬਲਕਿ ਨਹੀਂ ਤਾਂ ਉਸ ਦੇ ਇਲਾਵਾ 10 ਸਾਲ ਦੀ ਜੇਲ੍ਹ ਕੱਟਣੀ ਪਵੇਗੀ। ਉਹਨਾਂ ਦੱਸਿਆ ਹੈ ਕਿ ਇਸ ਵੇਲੇ ਉਹ ਯੂਕਰੇਨ ਦੇ ਵਿੱਚ ਹਨ।
ਨਰੈਣ ਸਿੰਘ।
ਇਹ ਕਿੰਨਾ ਚਿਰ ਹੋ ਗਿਆ, ਯਾਨੀ ਕਿ ਇਹਦੀ ਉਮਰ, ਇੱਕ ਤਾਂ ਉਮਰ ਦੱਸੋ ਪਹਿਲਾਂ, ਕਿੰਨੀ ਉਮਰ ਹੈ ਜੀ?
ਕਿੰਨੇ ਸਾਲਾਂ ਦਾ ਜੀ?
ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਪਤਾ।
ਕਿੰਨੇ ਸਾਲਾਂ ਦਾ ਮੁੰਡਾ ਤੁਹਾਡਾ ਹੈ?
21 ਸਾਲ ਦਾ।
21 ਸਾਲ ਦਾ?
ਹਾਂਜੀ।
ਇਹ ਕਿੰਨੇ ਚਿਰ ਹੋ ਗਿਆ ਇਹਨੂੰ, ਇਹ ਜਿਹੜਾ ਗਿਆ ਸੀਗਾ, ਰਸ਼ੀਆ ਨੂੰ ਗਿਆ ਸੀਗਾ?
ਮਹੀਨਾ ਹੋ ਚੱਲਿਆ ਹੈ।
ਮਹੀਨਾ ਹੋ ਚੱਲਿਆ ਜੀ?
ਹਾਂਜੀ।
ਤੇ ਉੱਥੇ ਜਾ ਕੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨੂੰ ਫੌਜ ਵਿੱਚ ਭਰਤੀ ਕਰਤਾ ਜੀ?
ਸਾਨੂੰ ਮਹੀਨੇ ਬਾਅਦ ਫੋਨ ਆਇਆ ਇਹਦਾ ਵੀ ਮੈਸੇਜ ਕੀਤਾ ਵੀ ਮੈਨੂੰ ਮੰਮੀ ਇਹਨਾਂ ਨੇ ਫੜ ਲਿਆ ਤੇ ਮੈਨੂੰ ਇਹਦੇ ਪਿਓ ਪੁਲਿਸ ਵਿੱਚ ਕਰ ਦਿੱਤਾ, ਇਹਦੇ 'ਚ ਜੇਲ੍ਹ 'ਚ। ਜੇਲ੍ਹ 'ਚ ਕਰਕੇ ਫਿਰ ਮੈਨੂੰ ਅੱਗੇ ਉੱਥੇ ਲੈ ਚੱਲੇ ਨੇ, ਭਰਤੀ ਕਰ ਦਿੱਤਾ। ਮਤਲਬ ਵੀ ਸਾਨੂੰ ਡਰਾ ਪਾ ਕੇ ਇਹਨਾਂ ਨੇ ਕਰੰਟ ਕਰੰਟ ਲਾ ਕੇ ਸਾਨੂੰ ਡਰਾ ਪਾ ਕੇ ਭਰਤੀ ਕਰ ਦਿੱਤਾ। ਤੇ ਮੰਮੀ ਮੈਨੂੰ ਬਚਾ ਲਓ ਜਿੱਦਾਂ ਵੀ ਹੁੰਦਾ ਜੇ।
ਤੇ ਹੁਣ ਲਾਸਟ ਟਾਈਮ ਤੁਹਾਡੇ ਬੇਟੇ ਨਾਲ ਕਦੋਂ ਗੱਲ ਹੋਈ ਤੁਹਾਡੀ?
ਬੇਟੇ ਨਾਲ ਲਾਸਟ ਟਾਈਮ 10-12 ਦਿਨ ਹੀ ਹੋਈ ਗੱਲ ਹੋਈ।
ਭਾਈ, ਇਹ ਕਿੰਨਾ ਪੜ੍ਹਿਆ ਜੀ ਮੁੰਡਾ ਜੀ?
ਇਹ ਪਲੱਸ 2 ਕੀਤੀ ਜੀ ਇਹਨੇ।
ਕਿੱਥੋਂ, ਬਲਾਚੌਰ?
ਹਾਂਜੀ।
ਇੱਥੇ ਕੀ ਕੰਮ ਕਰਦਾ ਸੀ ਕੁਛ?
ਆਪਣਾ ਘਰੇ ਸੀਗਾ ਜੀ, ਮਾੜਾ ਮੋਟਾ ਕਰਦੇ ਕਰਦੇ ਸੀਗੇ ਜੀ।
ਜੀ।
ਇਹ ਜਿਹੜਾ ਬਾਹਰ ਹੈ, ਪਹਿਲੀ ਵਾਰੀ ਗਿਆ ਕਿ ਅੱਗੇ ਵੀ ਗਿਆ ਸੀ ਉੱਥੇ?
ਅੱਗੇ ਗਿਆ ਸੀ ਘੁੰਮਣ ਲਈ।
ਉਹ ਕਿਹੜੀ ਜਗ੍ਹਾ ਗਿਆ ਸੀ?
ਉੱਥੇ ਹੀ ਗਿਆ ਸੀ ਅੱਗੇ ਵੀ ਬੱਚਿਆਂ ਨਾਲ ਰਲ ਕੇ।
ਇੱਕ ਸਾਨੂੰ ਪਤਾ ਜਿੱਦਾਂ ਹੈਗਾ ਕਿ ਉੱਥੇ ਲੜਾਈ ਲੱਗੀ ਹੈ ਜੀ।
ਹਾਂਜੀ।
ਤਾਂ ਇਹ ਤੁਹਾਡਾ ਬੇਟਾ ਉੱਥੇ ਕੀ ਕਰਨ ਗਿਆ ਸੀਗਾ ਜੀ?
ਉੱਥੇ ਟੂਰਿਸਟ ਵੀਜ਼ੇ ਤੇ ਗਿਆ ਘੁੰਮਣ ਲਈ।
ਏਜੰਟ ਨੇ ਧੋਖਾਧੜੀ ਕੀਤੀ ਹੈ ਤੁਹਾਡੇ ਨਾਲ?
ਨਹੀਂ।
ਆਪ ਹੀ ਬੱਚਿਆਂ ਨੇ ਪਤਾ ਨਹੀਂ ਕਿੱਥੋਂ ਏਜੰਟ ਲੱਭਿਆ, ਕਿੱਥੋਂ ਇਹਨਾਂ ਨੇ ਸਲਾਹ ਬਣਾਈ। ਬਸ ਇੰਨੀ ਗੱਲ ਮੈਨੂੰ ਬੋਲੀ, ਮੰਮੀ ਮੈਂ ਘੁੰਮਣ ਲਈ ਜਾਣਾ।
ਪਹਿਲਾਂ ਵੀ ਗਿਆ ਸੀਗਾ ਜੀ, ਪਹਿਲਾਂ 15 ਦਿਨ ਦਾ ਵੀਜ਼ਾ ਲੱਗਿਆ ਸੀਗਾ ਜੀ। ਵੀਜ਼ਾ ਲੱਗਿਆ ਤਾਂ 15 ਦਿਨ ਵਾਪਸ ਆ ਗਿਆ, ਤਾਂ ਹੁਣ ਨਿਊ ਈਅਰ 'ਤੇ ਕਹਿੰਦਾ ਮੈਂ ਘੁੰਮਣ ਜਾਣਾ ਦੁਬਾਰਾ। ਨਿਊ ਈਅਰ 'ਤੇ ਘੁੰਮਣ ਗਿਆ ਸੀਗਾ ਜੀ ਦੁਬਾਰਾ।
ਤੇ ਹੋਰ ਵੀ ਇੱਥੋਂ ਦੇ ਬੱਚੇ ਸੀ ਤੁਹਾਡੇ ਕੋਈ ਲੋਕਲ ਪਿੰਡ ਦਾ ਜਾਂ ਕੋਈ?
ਲੋਕਲ ਦਾ ਨਹੀਂ ਹੈ ਸਾਡੇ ਪਿੰਡ ਦਾ।
ਪਰ ਜਿੱਦਾਂ ਲੜਾਈ ਲੱਗੀ ਵੀ ਆ, ਫਿਰ ਉੱਥੇ ਟੂਰਿਸਟ ਵੀਜ਼ੇ ਤੇ ਜਾਂ ਤਾਂ ਧੋਖੇ 'ਚ ਰੱਖਿਆ, ਏਜੰਟ ਨੇ ਧੋਖੇ 'ਚ ਰੱਖਿਆ।
ਕੋਈ ਟੈਕਸੀ ਵਾਲਾ ਮਿਲਿਆ ਇਹਨਾਂ ਨੂੰ।
ਹਾਂ।
ਉਹਨੇ ਕਿਹਾ ਜੀ ਮੈਂ ਨਾ ਤੁਸੀਂ ਉਹਨੂੰ ਘੁਮਾਉਣ ਲੈ ਗਿਆ ਜੀ, ਕਹਿੰਦਾ ਮੈਂ ਯੂਕਰੇਨ ਘੁਮਾਉਣ ਲੈ ਕੇ ਜਾਊਂਗਾ ਤੁਹਾਨੂੰ।
ਅੱਛਾ।
ਤਾਂ ਜਿੱਥੇ ਲੜਾਈ ਲੱਗੀ ਵੀ ਆ ਉੱਥੇ ਘੁਮਾਉਣ ਲੈ ਗਿਆ। ਉੱਥੇ ਜਾ ਕੇ ਇਹਨਾਂ ਕੋਲ ਪੈਸੇ ਮੰਗੇ, ਕਹਿੰਦਾ ਮੈਨੂੰ ਪੈਸੇ ਦਿਓ ਮੈਂ ਤੁਹਾਨੂੰ ਗਾਂਹ ਘੁਮਾਊਂਗਾ। ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ। ਉਹਨੇ ਉੱਥੇ ਲਾ ਦਿੱਤਾ ਜੀ, ਉੱਥੇ ਲਾ ਦਿੱਤਾ ਇਹਨਾਂ ਨੂੰ ਆਰਮੀ ਨੇ, ਉਹ ਪੁਲਿਸ ਨੇ ਚੱਕ ਲਿਆ ਜੀ। ਕਹਿੰਦੇ ਤੁਸੀਂ ਇਲੀਗਲ ਆਏ ਹੋਏ ਆ ਸਾਡੀ ਕੰਟਰੀ 'ਚ। ਤਾਂ ਉਹਨਾਂ ਨੇ ਚੱਕ ਕੇ ਇਹਨਾਂ ਕੋਲ ਤਾਂ 2-3 ਦਿਨ ਜੇਲ੍ਹ 'ਚ ਰੱਖਿਆ। ਮੁੜ ਕੇ ਜੀ ਇਹਨਾਂ ਕੋਲ ਆਰਮੀ ਨੂੰ ਹੈਂਡਲ ਕਰਤਾ। ਆਰਮੀ ਨੇ ਕੁੱਟਮਾਰ ਕਰਕੇ ਇਹਨਾਂ ਕੋਲ ਸਾਈਨ ਕਰਾ ਲਏ ਜੀ। ਸਾਈਨ ਕਰਾ ਕੇ ਹੁਣ ਉਹ ਅੱਗੇ ਲੜਾਈ 'ਤੇ ਭੇਜ ਰਿਹਾ ਜੀ। ਪਹਿਲਾਂ 15 ਦਿਨ ਟ੍ਰੇਨਿੰਗ ਦਿੱਤੀ ਪਿੱਛੇ ਜੀ, ਮੁੜ ਕੇ ਹੁਣ ਰੈੱਡ ਲਾਈਨ 'ਤੇ ਲੈ ਕੇ ਜਾ ਰਹੇ ਜੀ।
ਇਹ ਜਿਹੜਾ ਏਜੰਟ ਹੈ, ਇਹਦਾ ਕੁਝ ਪਤਾ ਤੁਹਾਨੂੰ?
ਨਹੀਂ।
ਕਿੰਨੇ ਪੈਸੇ ਲਏ ਸੀ ਉਹਨੇ ਏਜੰਟ ਨੇ?
ਏਜੰਟ ਨੇ ਜੀ ਸਾਨੂੰ ਇੱਦਾਂ ਕੁਛ ਨਹੀਂ ਪਤਾ, ਉਹ ਸਾਡੇ ਮੁੰਡੇ ਨੇ ਹੀ ਕੀਤਾ ਵਾ ਜੀ ਉਹ।
ਉਹਨੇ ਹੀ ਕੀਤਾ ਜੋ ਕੀਤਾ, ਬੱਚਿਆਂ ਨਾਲ ਰਲ ਕੇ ਉਹਨਾਂ ਨੇ।
ਕਿੰਨੀ ਟਿਕਟ ਲਾ ਕੇ ਗਿਆ ਸੀਗਾ?
ਇੱਥੋਂ ਕਿੰਨੇ ਪੈਸੇ ਲੱਗੇ ਸੀ?
6000 ਰੁਪਇਆ ਲੈ ਕੇ ਗਿਆ ਮੇਰੇ ਕੋਲੋਂ।
6000?
ਹਾਂਜੀ।
ਬਾਕੀ ਪਤਾ
ਜਿਹੜੇ ਬਾਕੀ ਪੈਸੇ ਉਹ ਕਿੱਥੋਂ ਅਰੇਂਜ ਕੀਤੇ ਉਹਨੇ?
ਬਾਕੀ ਉਹ ਬੱਚਿਆਂ ਨਾਲ ਹੀ ਉਹਨੇ ਕੀਤਾ, ਮੈਨੂੰ ਨਹੀਂ ਇੰਨਾ ਪਤਾ ਹੈਗਾ ਵੀ ਕੀ ਕੀਤਾ ਉਹਨੇ ਕੀ ਨਹੀਂ ਕੀਤਾ।
ਨਹੀਂ ਜੀ, ਪਤਾ ਨਹੀਂ ਜੀ ਕਿੱਥੋਂ ਲਏ ਇੱਦਾਂ ਨਹੀਂ।
ਜੇ ਸਾਨੂੰ ਪਤਾ ਹੁੰਦਾ ਮੈਂ ਨਾ ਭੇਜਦੀ ਉੱਥੇ।
ਹੁਣ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਕੋਲੋਂ?
ਅਸੀਂ ਕਹਿੰਦੇ ਵੀ ਸਾਡਾ ਬੱਚਾ ਠੀਕ ਠਾਕ ਘਰ ਆ ਜਾਏ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਆਪਣਾ ਬੱਚਾ ਚਾਹੀਦਾ।
ਨਿਊ ਈਅਰ 'ਤੇ ਮੁੰਡੇ ਨਾਲ ਕਿਸੇ ਨਾਲ ਸਲਾਹ ਕਰਕੇ ਘੁੰਮਣ ਗਿਆ ਜੀ। ਤਾਂ ਨਵੇਂ ਸਾਲ ਤੋਂ ਪਹਿਲਾਂ ਗਿਆ ਸੀਗਾ, 5-4 ਦਿਨ।
ਨਵੇਂ ਸਾਲ ਵਾਲੇ ਦਿਨ ਗਿਆ ਸੀ। ਆਹੋ ਤੇ
ਜੀ।
ਪਰ ਇੱਕ ਸੋਚਣੇ ਵਾਲੀ ਗੱਲ ਆ ਕਿ 6000 ਰੁਪਏ ਤੁਸੀਂ ਸਿਰਫ ਦੱਸ ਰਹੇ ਆ, 6000 ਦੀ ਤਾਂ ਟਿਕਟ ਹੈ ਨਹੀਂ, 80-85 ਹਜ਼ਾਰ ਰੁਪਏ ਦੀ ਰਿਟਰਨ ਟਿਕਟ ਆ।
ਹਾਂਜੀ। ਬਾਕੀ ਉਹਨੇ ਪਤਾ ਨਹੀਂ ਕਿੱਥੋਂ ਮੁੰਡੇ ਨੇ ਗੱਲ ਕੀਤੀ ਉਹਨੇ ਕਿਸੇ ਨਾ ਕਿਸੇ ਮੁੰਡੇ ਨਾਲ ਸਲਾਹ ਕਰਕੇ ਕੀਤਾ।
ਉਹਨੇ ਬੱਚਿਆਂ ਨੇ ਗਾਂਹ ਕੀਤਾ ਉਹਨਾਂ ਨਾਲ। ਹਾਂਜੀ
ਪਰ ਤੁਸੀਂ ਇਹ ਪੁੱਛਿਆ ਨਹੀਂ ਵੀ ਕਿਹਨੇ ਪੈਸਿਆਂ ਦਾ?
6000 ਦੀ ਤਾਂ ਦਿੱਲੀ ਦੀ ਟਿਕਟ ਹੈ ਨਹੀਂ, ਤਾਂ 6000 ਰੁਪਇਆ ਤੁਸੀਂ ਲੈ ਕੇ ਗਏ ਆ।
ਹਾਂਜੀ, ਅਸੀਂ ਪੁੱਛਿਆ ਉਹਨੂੰ ਵੀ ਤੁਸੀਂ ਕਿੱਥੇ ਜਾਂਦੇ, ਕਹਿੰਦੇ ਮੰਮੀ ਘੁੰਮਣ ਲਈ।
ਤੁਸੀਂ ਇਹਦਾ ਮਤਲਬ ਉਸ ਲਈ ਪੁੱਛਗਿੱਛ ਨਹੀਂ ਕੀਤੀ ਕੋਈ ਵੀ?
ਅਸੀਂ ਨਹੀਂ ਪੁੱਛਿਆ, ਅਸੀਂ ਕਿਹਾ ਘੁੰਮਣ ਲਈ ਜਾਂਦਾ ਪਿਆ ਬੱਚਾ, ਤੁਸੀਂ ਪਹਿਲਾਂ ਵੀ ਗਿਆ ਸੀ।
ਅਸੀਂ ਨਹੀਂ, ਪਹਿਲਾਂ ਵੀ ਗਿਆ ਜੀ, ਅਸੀਂ ਪਹਿਲਾਂ ਵੀ ਗਿਆ ਸਾਡਾ ਇਹ।
ਪਹਿਲਾਂ ਕਿੰਨੇ ਪੈਸੇ ਲਾ ਕੇ ਗਿਆ ਸੀਗਾ?
ਪਹਿਲਾਂ ਵੀ ਉਹਨੇ ਕਿਸੇ ਮੁੰਡੇ ਨਾਲ ਗੱਲ ਕੀਤੀ ਸੀਗੀ ਜੀ ਇੱਦਾਂ ਸਾਡੇ ਘਰੋਂ ਨਹੀਂ ਕੀਤੀ।
ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨੂੰ ਗੁੰਮਰਾਹ ਕਰਕੇ ਲੈ ਗਏ ਆ ਜਾਂ ਗੁੰਮਰਾਹ ਕਰ, ਪੈਸਿਆਂ ਤੋਂ ਬਗੈਰ ਤਾਂ ਅੱਜ ਦਾ ਜਿਹੜਾ ਯੁੱਗ ਚੱਲਦਾ
ਹਾਂਜੀ, ਉਹ ਤਾਂ ਸਾਨੂੰ ਵੀ ਪਤਾ ਨਹੀਂ ਹੁੰਦਾ ਪੈਸਿਆਂ ਤੋਂ ਬਗੈਰ ਕੰਮ ਕੋਈ ਵੀ।
6000 ਰੁਪਏ ਦੀ ਕੋਈ ਅੱਜ ਦੀ ਤਰੀਕ 'ਚ ਵੈਲਿਊ ਨਹੀਂ ਹੈਗੀ।
ਨਹੀਂ, ਮੇਰੇ ਕੋਲੋਂ ਤਾਂ ਘਰੋਂ 6000 ਹੀ ਲੈ ਕੇ ਗਿਆ, ਮੈਂ ਨਹੀਂ ਆਖਾਂ ਵੀ।
ਉੱਥੇ ਖਾਣਾ ਪੀਣਾ ਦੇਖੋ, ਡੇਢ ਮਹੀਨੇ ਦਾ ਵੀਜ਼ਾ ਲੱਗਿਆ ਹੈ, ਡੇਢ ਮਹੀਨੇ ਦੇ ਵਿੱਚ ਉਹ ਰਹਿ ਰਿਹਾ।
ਹੁਣ ਉਹ ਬੱਚੇ 12 ਬੱਚੇ ਆ, ਹੁਣ ਕੀ ਪਤਾ ਕਿੰਨੇ ਪੈਸੇ ਲਾਏ ਆ ਕਿੰਨੇ ਨਹੀਂ ਲਾਏ ਆ। ਹੁਣ ਨਹੀਂ ਸਾਨੂੰ
ਉਹਨਾਂ ਦੇ ਕੋਈ ਐਡਰੈਸ ਦਾ ਪਤਾ ਤੁਹਾਨੂੰ ਜਿਹੜੇ 12 ਬੱਚੇ ਆ? ਤੁਸੀਂ ਕੋਈ ਰਾਬਤਾ ਵੀ ਨਹੀਂ ਕਾਇਮ ਕੀਤਾ ਵੀ ਕੌਣ?
ਜਦ ਕੋਈ ਫੋਨ ਆਉਂਦਾ ਹੋਵੇ ਜਾਂ ਉਹਨਾਂ ਨੂੰ ਕੁਛ ਨਹੀਂ ਤਾਂ।
ਨਾ ਨਾ, ਕੋਈ ਸਾਨੂੰ ਫੋਨ ਨਹੀਂ ਆਉਂਦਾ, ਬਸ ਉਹਨੇ ਹੀ ਮੈਸੇਜ ਕੀਤਾ।
ਫਿਰ ਇਸ ਤੋਂ ਤਾਂ ਸਿਰਫ ਇੱਕੋ ਜ਼ਾਹਰ ਹੁੰਦਾ ਹੈ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਧੋਖੇ ਧੜੀ ਦੇ ਵਿੱਚ ਉਹ ਉੱਥੇ ਪੁੱਜ ਚੁੱਕਾ ਆ, ਠੀਕ ਹੈ ਜੀ, ਗੁੰਮਰਾਹ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਏ ਆ ਅਤੇ ਪੈਸਿਆਂ ਦੀ ਤਾਂ ਕੋਈ ਵੈਲਿਊ ਨਹੀਂ, 6000 ਦੀ ਤਾਂ ਕੋਈ ਵੈਲਿਊ ਨਹੀਂ ਹੈਗੀ।
ਹਾਂਜੀ ਹਾਂਜੀ, ਤੇ ਉਹਨੂੰ ਵਾਪਸ ਲਿਆਉਣ। ਹਾਂਜੀ ਹਾਂਜੀ, ਪੈਸਿਆਂ ਦੀ ਕੋਈ
ਜਿਹੜਾ ਉਹ ਏਜੰਟ ਆ ਉਹਦੇ ਬਾਰੇ ਤੁਹਾਨੂੰ ਕੋਈ ਹੈ ਮਾੜਾ ਮੋਟਾ ਪਤਾ ਕੌਣ ਹੈ?
ਕੁਛ ਨਹੀਂ ਪਤਾ ਉਹਦੇ ਬਾਰੇ।
ਕੁਛ ਨਹੀਂ ਪਤਾ ਸਾਨੂੰ।
ਅੱਛਾ, ਹੁਣ ਲਾਸਟ ਕਦੋਂ ਦਾ ਫੋਨ ਆਇਆ ਤੁਹਾਡੇ ਬੇਟੇ ਦਾ?
ਲਾਸਟ ਜੀ
ਇਹ ਮੇਰੇ ਖਿਆਲ ਅੱਜ ਕੀ ਸ਼ਨੀਵਾਰ ਹੈ, ਅੱਜ 8 ਕੁ ਦਿਨ ਹੋਇਆ, 8-9 ਦਿਨ ਬਸ।
ਤੇ ਕੀ ਕਿਹਾ ਉਹਨੇ ਤੁਹਾਡੇ ਨਾਲ, ਕੀ ਗੱਲਬਾਤ ਹੋਈ?
ਉਹ ਹੀ ਕਹਿੰਦਾ, ਮੰਮੀ ਮੈਨੂੰ ਬਚਾ ਲਓ ਬਸ, ਹੋਰ ਕੁਛ ਨਹੀਂ ਕਹਿੰਦਾ।
ਵੀਡੀਓ ਕਾਲ ਹੋਈ ਕਿਸੇ?
ਨਹੀਂ, ਦੂਜੇ ਮੈਸੇਜ 'ਚ ਹੀ ਬਸ ਕੀਤਾ।
ਨਹੀਂ ਜੀ, ਦੂਆ ਮੋਹ।
ਮੈਸੇਜ ਵਿੱਚ ਆਇਆ।
ਹਾਂ।
ਇਹ ਮਤਲਬ।